ਮੇਰੇ ਨਾ ਰੱਖੜੀਆਂ ਵਾਲੇ ਦਿਨ ਦੇ ਤੇਰੇ ਕੋਲ ਪੈਸੇ ਆ, ਉਹ ਜਾਂ ਤਾਂ ਮੈਨੂੰ ਪੈਸੇ ਦੇ ਦੇ ਮੇਰੇ, ਜਾਂ ਮੈਨੂੰ ਚਾਂਦੀ ਦੀਆਂ ਚੂੜੀਆਂ ਬਣਵਾ ਦੇ।
ਮੈਂ ਤੈਨੂੰ ਅੱਜ ਵੀ ਕਹਿਣਾ ਤੇ ਉਦਣ ਵੀ ਕਿਹਾ ਸੀਗਾ ਵੀ ਜੇ ਤਾਂ ਤੂੰ ਲੈਣੀਆਂ ਚਾਂਦੀ ਦੀਆਂ ਚੂੜੀਆਂ, ਫਿਰ ਤਾਂ ਤੈਨੂੰ ਹਫ਼ਤਾ 10 ਦਿਨ ਰੁਕਣਾ ਪਊਗਾ। ਮੇਰੇ ਕੋਲ ਪੈਸੇ ਥੋੜ੍ਹੇ ਲੱਗ ਗਏ, ਖਰਚ ਹੋ ਗਏ ਆ। ਤੇ ਜੇ ਤੂੰ ਲੈਣੀਆਂ ਸੋਨੇ ਦੀਆਂ, ਤੇਰਾ ਸੋਨੇ ਦੀਆਂ ਚੂੜੀਆਂ ਪਾਉਣ ਨੂੰ ਜੀ ਕਰਦਾ?
ਮੇਰਾ ਤਾਂ ਇਸ ਟਾਈਮ ਚਾਂਦੀ ਦੀਆਂ ਨੂੰ ਕਰਦਾ, ਮੈਂ ਤਾਂ ਚਾਂਦੀ ਦੀਆਂ ਤੂੰ ਮੈਨੂੰ ਬਣਾ ਕੇ ਦੇ।
ਉਹ ਨਹੀਂ, ਚਾਂਦੀ ਦੀਆਂ ਤਾਂ ਬਣਾ ਦੂੰਗਾ, ਤੇਰੇ ਸੋਨੇ ਦੀਆਂ ਚੂੜੀਆਂ ਸੋਹਣੀਆਂ ਬਹੁਤ ਲੱਗਣਗੀਆਂ।
ਤੂੰ ਇੰਨੇ ਮਸਕੇ ਨਾ ਲਾਇਆ ਕਰ ਮੈਨੂੰ, ਰਹਿਣ ਦੇ।
ਸੱਚੀ ਸਹੁੰ ਲੱਗੇ, ਬੜੀਆਂ ਸੋਹਣੀਆਂ ਲੱਗਣਗੀਆਂ। ਜਿਵੇਂ ਆਹ ਰੰਗ ਤੇਰਾ ਵੇਖ ਚੂੜੀ ਦੇ ਵਿੱਚ ਖੱਟਾ ਖੱਟਾ ਰੰਗ ਨਾ, ਸੁਨਹਿਰੀ ਜਿਹਾ, ਕਿੱਡਾ ਸੋਹਣਾ ਲੱਗਦਾ। ਤੇ ਸੋਨੇ ਦੀਆਂ ਚੂੜੀਆਂ ਤੈਨੂੰ ਬਣਾ ਕੇ ਦਊਂਗਾ।
ਮੈਂ ਨਹੀਂ ਇਹ ਸੁਪਨੇ ਵੇਖਣੇ, ਤੂੰ ਮੇਰੇ ਪੈਸੇ ਦੇ ਦੇ।
ਉਹ ਪੈਸੇ ਮੇਰੇ ਕੋਲੋਂ ਲੱਗ ਗਏ ਆ, ਤੈਨੂੰ ਪੈਸੇ ਲਿਆ ਦੂੰਗਾ, ਤੈਨੂੰ ਚੂੜੀਆਂ ਸੋਨੇ ਦੀਆਂ ਬਣਾ ਕੇ ਦਊਂਗਾ। ਚਾਂਦੀ ਦਾ ਕੀ ਹੈ? ਚਾਂਦੀ ਤਾਂ ਨਰੇਗੀ ਪਾਈ ਫਿਰਦਾ।
ਮੈਨੂੰ ਤਾਂ ਚਾਹੀਦੀਆਂ।
ਉਹ ਲੈ ਦੂੰਗਾ, ਕੋਈ ਨਹੀਂ।
ਕਿੱਦੇ?
ਚਾਂਦੀ ਦੀਆਂ ਲੈਣੀਆਂ? ਜੇ ਤੂੰ ਚਾਂਦੀ ਦੀਆਂ ਚੂੜੀਆਂ ਲੈਣੀਆਂ, ਆਪਣੀ ਤਨਖਾਹ ਆ ਜਾਂਦੀ 1 ਤਰੀਕ ਨੂੰ, ਲੈ ਦੂੰਗਾ ਫਿਰ। ਫਿਰ ਓਨੇ ਦਿਨ ਉਡੀਕ ਲਾ, ਅੱਜ 15 ਤਰੀਕ ਹੋ ਗਈ ਆ।
ਹਜੇ ਅੱਜ 15 ਹੋਈ ਤੇ 15 ਦਿਨ।
15 ਦਿਨ ਉਡੀਕ ਲਾ ਫਿਰ, ਇੰਨਾ ਚਿਰ ਲੰਘ ਗਿਆ ਜਿੱਥੇ ਤੇ 15 ਦਿਨ ਹੋਰ ਸਹੀ। ਮੇਰੇ ਕੋਲ ਪੈਸੇ ਲੱਗ ਗਏ ਆ, ਹੈ ਨਹੀਂ ਮੇਰੇ ਕੋਲ। ਹੈ ਨਾ, ਜੇ ਤਾਂ ਤੂੰ ਚਾਂਦੀ ਦੀਆਂ ਚੂੜੀਆਂ ਲੈਣੀਆਂ, ਫਿਰ ਤਾਂ ਤੈਨੂੰ ਮੰਨ ਕੇ ਚੱਲ 1-2 ਤਰੀਕ ਨੂੰ ਆਪਾਂ ਦਵਾ ਲਿਆਵਾਂਗੇ, ਤਨਖਾਹ ਆ ਗਈ ਨਾ। ਤੇ ਜੇ ਤੂੰ ਲੈਣੀਆਂ ਸੋਨੇ ਦੀਆਂ, 24 ਕੈਰਟ ਦਾ ਨਹੀਂ, ਸੋਨਾ ਓਰੀਜਨਲ ਹੁੰਦਾ, ਉਹਦੀਆਂ ਬਣਵਾ ਕੇ ਦਊਂਗਾ। ਫਿਰ ਤੈਨੂੰ 5-6 ਸਾਲ ਰੁਕਣਾ ਪਊਗਾ, ਵਧੀਆ ਬਣਾ ਦੂੰਗਾ ਤੈਨੂੰ।
ਤੂੰ ਮੇਰੇ ਪੈਸੇ ਦੇ ਦੇ, ਮੈਂ ਤਾਂ ਆਪੇ ਹੀ ਲੈ ਆਊਂ, ਬੜਾ ਹੁਸ਼ਿਆਰ।
ਪੈਸੇ ਕਿੱਥੇ? ਮੇਰੇ ਕੋਲ ਪੈਸੇ ਲੱਗ ਗਏ, ਤੈਨੂੰ ਕਹੀ ਤੇ ਜਾਨਾ।
ਪਹਿਲਾਂ ਤੂੰ 1 ਤਰੀਕ ਦਾ ਆਖਿਆ, ਫਿਰ ਤੁਸੀਂ 2 ਤੇ ਆ ਗਏ।
ਚੱਲ 1-2, ਚੱਲ 1 ਤਰੀਕ ਨੂੰ ਦਵਾ ਦੂੰਗਾ ਬਸ। ਮੈਂ ਤਾਂ ਤੈਨੂੰ ਰਾਏ ਹੀ ਦਿੰਦਾ ਵੀ ਸੋਨਾ ਬਹੁਤ ਮਹਿੰਗਾ, ਉਹ ਲੈ ਲਾ।
ਜੇ ਮੈਨੂੰ ਦਵਾ ਕੇ ਨਾ ਦਿੱਤੀਆਂ, ਮੈਂ ਤਾਂ ਰੋਟੀ ਰਾਟੀ ਕੋਈ ਨਹੀਂ ਦੇਣੀ ਪਕਾ ਕੇ।
ਦਵਾ ਦੂੰਗਾ, ਦਵਾ ਦੂੰਗਾ। ਚਾਂਦੀ ਦੀਆਂ ਦਵਾ ਦੂੰਗਾ ਬਸ।
ਵਾਅਦਾ ਕਰ।
ਹੈਂ? ਵਾਅਦਾ ਬਸ, 1 ਤਰੀਕ ਨੂੰ ਤੈਨੂੰ ਚੂੜੀਆਂ ਮਿਲ ਜਾਣਗੀਆਂ। ਦੋ ਲੈਣੀਆਂ ਕਿ ਇੱਕ?
ਦੋ ਹੀ ਹੁੰਦੀਆਂ।
ਦੋ ਹੁੰਦੀਆਂ? ਅੱਛਾ, ਠੀਕ ਆ। ਚੱਲ ਆਪਾਂ ਸੁਨਿਆਰੇ ਕੋਲ ਚੱਲਦੇ, ਉੱਥੇ ਵੇਖ ਆਉਂਦੇ ਹਾਂ, ਸਾਈ ਬੁੱਕ ਕਰੇ ਉਹਨੇ, 100 ਰੁਪਏ ਸਾਈ ਦੇ ਆਵਾਂਗੇ। ਹੋਰ?
ਲੈ ਕੇ ਆਵਾਂਗੇ। ਹੈਂ? ਲੈ ਕੇ ਆਵਾਂਗੇ।
ਚੱਲ ਉਧਾਰ ਕਰ ਆਵਾਂਗੇ ਅੱਜ। 1 ਤਰੀਕ ਨੂੰ ਮੈਂ ਦੇ ਦੂੰਗਾ, ਆ ਚੱਲੀਏ। ਓਏ ਆ ਜਾ, ਜਾਣਾ ਤਾਂ।
ਉਧਾਰ ਨਹੀਂ।
ਚੱਲ ਫਿਰ ਚੁੱਪ, 1 ਤਰੀਕ ਤੋਂ ਪਹਿਲਾਂ ਬੋਲੀ ਦੇ ਹਿਸਾਬ ਲਾ ਲਈ, ਦਵਾ ਦੂੰਗਾ ਤੈਨੂੰ, ਠੀਕ ਹੈ ਨਾ?
ਇਹ ਤਾਂ ਫਿਰ ਦਾ ਬਾ ਹਿਸਾਬ ਲਾ ਲਈ ਦਾ ਕੀ ਹਿਸਾਬ ਹੋਇਆ?
1 ਤਰੀਕ ਨੂੰ।
ਪਿਆਰ ਨਾਲ ਹੀ ਬੰਦਾ ਕਹਿ ਦਿੰਦਾ ਵੀ 1 ਤਰੀਕ ਨੂੰ ਮੈਂ ਤੈਨੂੰ ਦਵਾ ਲਿਆਵਾਂ।
ਪਿਆਰ ਨਾਲ ਹੀ ਕਹਿਣਾ, ਪਿਆਰ ਨਾਲ ਕਹਿਣਾ ਤੈਨੂੰ 1 ਤਰੀਕ ਨੂੰ ਦਵਾ ਲਿਆਉਂਗਾ ਬਸ।
ਬਾਹਲਾ ਬਣ ਤੇ ਫਿਰ ਐਂ ਹੀ ਕਹਿ ਦਿੰਦਾ ਪਹਿਲਾਂ, ਗੁੱਸੇ ਨਾਲ ਨਾ ਮੇਰੇ ਨਾਲ ਬੋਲਿਆ ਕਰ, ਪਿਆਰ ਨਾਲ ਕਹਿ ਦੇ।
1 ਤਰੀਕ ਨੂੰ ਪੱਕਾ। ਤੇ ਗੁੱਸਾ ਫਿਰ ਹੁਣ ਕਿਹਨੂੰ ਵਿਖਾਵਾਂ?
ਮੈਨੂੰ ਕੀ ਪਤਾ?
ਮੈਨੂੰ ਕੀ ਪਤਾ। ਚੱਲ ਹੁਣ ਬਾਹਲਾ ਨਾ ਬੋਲ, ਚਾਹ ਬਣਾ ਤੇ ਮੈਂ ਚੱਲਿਆ।